ਪੜ੍ਹੀਏ ਤੇ ਵਿਚਾਰੀਏ, ਯਤਨ ਕਰੀਏ। ਇੱਕ ਗੱਲ ਕਹਿ ਕੇ ਸਮਾਪਤੀ ਕਰਾਂਗੇ। ਗਿਆਨੀ ਪਿੰਦਰਪਾਲ ਸਿੰਘ ਜੀ ਕਹਿੰਦੇ, ਮੈਂ ਭਰ ਗਰਮੀਆਂ ਦੇ ਵਿੱਚ ਮੈਂ ਮੋਗੇ ਵਾਲੀ ਸਾਈਡ ਕਥਾ ਕਰਨ ਜਾ ਰਿਹਾ ਸੀ। ਕਹਿੰਦੇ ਇੰਨੀ ਪਿਆਸ ਲੱਗੀ, ਕਹਿੰਦੇ ਉਧਰ ਪਾਣੀ ਵੀ ਗੱਡੀ ਦੇ ਵਿੱਚ ਰੱਖਿਆ ਹੀ ਨਾ। ਕਹਿੰਦੇ ਇੰਨੀ ਪਿਆਸ ਲੱਗੀ, ਇੰਨੀ ਗਰਮੀ, ਤੇ ਕਹਿੰਦੇ ਮੈਂ ਕਿਹਾ ਮਿੱਤਰਾ, ਕਹਿੰਦੇ ਮੈਂ ਡਰਾਈਵਰ ਵੀਰ ਨੂੰ ਆਖਿਆ ਕਿ ਮਿੱਤਰਾ, ਜਿੱਥੇ ਕੋਈ ਦੁਕਾਨ ਘਰ ਨਜ਼ਰ ਆਉਂਦਾ ਹੀ ਤੇ ਬ੍ਰੇਕ ਮਾਰ, ਪਾਣੀ ਪੀਏ। ਕਹਿੰਦੇ ਜੀ ਐ ਦੂਰ ਦੁਰੇਡੇ ਤੱਕ ਜਾਂ ਦੂਰ ਦੂਰ ਕਦੇ ਡੇਰੇ ਨਜ਼ਰ ਆਉਣ, ਕਹਿੰਦੇ ਜਾਣਾ ਵੀ ਸੀ ਕਥਾ ਤੇ, ਤੇ ਕਹਿੰਦੇ ਨਾ ਕੋਈ ਲਾਗੇ ਜਾ ਕੇ ਕਹਿੰਦੇ ਕੋਈ ਸ਼ਹਿਰ ਬਣਾਇਆ। ਕਹਿੰਦੇ ਜਿਉਂ ਤੁਰੇ ਅਸੀਂ, ਜਿਉਂ ਤੁਰੇ, ਕਹਿੰਦੇ ਹਾਰ ਕੇ ਨਾ ਇੱਕ ਦੁਕਾਨ ਆਈ ਨਜ਼ਰ, ਲੁਹਾਰ ਦੀ ਦੁਕਾਨ ਸੀ। ਕਹਿੰਦਾ ਮੈਂ ਕਿਹਾ ਜੀ ਉਹ ਦੁਕਾਨ ਜੇ ਇੱਕ ਨਜ਼ਰ ਆਓ ਇੱਕ ਲੁਹਾਰ ਦੀ। ਕਹਿੰਦੇ ਮੈਂ ਕਿਹਾ ਮਾਰ ਮਿੱਤਰਾ ਬ੍ਰੇਕ। ਤੇ ਕਹਿੰਦੇ ਉਹਦੇ ਕੋਲ ਗਏ ਤੇ ਕਹਿੰਦੇ ਉਹਨੇ ਪਛਾਣ ਲਿਆ। ਤੇ ਕਹਿੰਦੇ ਜੀ ਅੱਜ ਤੇ ਨਾ ਗੁਰੂ ਗ੍ਰੰਥ ਸਾਹਿਬ ਜੀ ਨੇ ਮੇਰੀ ਬੜੀ ਨੇੜੇ ਹੋ ਕੇ ਸੁਣੀ ਜੇ। ਭਾਈ ਪਿੰਦਰਪਾਲ ਸਿੰਘ ਕਹਿੰਦੇ ਕਹਿੰਦੇ ਮੈਂ ਕਿਹਾ ਵੀ ਕੀ ਨੇੜੇ ਹੋ ਕੇ ਸੁਣੀ ਭਲਿਆ? ਕਹਿੰਦਾ ਜੀ ਮੈਂ ਰੋਜ਼ਾਨਾ ਘਰੋਂ ਇੱਕ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਲਿਖ ਕੇ ਲਿਆਉਣਾ ਹੈ। ਮੈਂ ਜਿੱਥੇ ਆ ਬੈਠ ਕੇ ਕੰਮ ਕਰਦਾ, ਮੈਂ ਸਾਹਮਣੇ ਦੀਵਾਰ ਦੇ ਉੱਤੇ ਉਹ ਸ਼ਬਦ ਲਿਖ ਲਿਆ, ਉਹ ਸ਼ਬਦ ਨੂੰ ਚਿਪਕਾ ਲੈਣਾ ਹੈ। ਮੈਂ ਸਾਰਾ ਦਿਨ ਉਸ ਸ਼ਬਦ ਨੂੰ ਪੜ੍ਹੀ ਜਾਣਾ ਹੈ, ਸਾਰਾ ਦਿਨ ਉਸ ਸ਼ਬਦ ਨੂੰ ਪੜ੍ਹਨਾ ਹੈ, ਫਿਰ ਉਹਦੇ ਅਰਥ ਕਰਨੇ ਨੇ, ਫਿਰ ਉਹਦੇ ਨਾਲ ਨਾਲ ਮੈਨੂੰ ਹੋਰ ਸੋਝੀ ਹੋਈ ਜਾਂਦੀ ਹੈ। ਕਹਿੰਦੇ ਮੈਂ ਸਾਰਾ ਦਿਨ, ਕਹਿੰਦੇ ਅੱਜ ਹੀ ਆ ਮੈਂ ਸ਼ਬਦ ਲਿਖ ਕੇ ਲਿਆਂਦਾ ਸੀ, ਤੇ ਕਹਿੰਦੇ ਮੈਨੂੰ ਸ਼ਬਦ ਦੀ ਸੋਝੀ ਨਹੀਂ ਸੀ ਆ ਰਹੀ, ਅਰਥ ਨਹੀਂ ਸੀ ਆ ਰਹੇ, ਤੇ ਮੈਂ ਅਰਦਾਸ ਕੀਤੀ, ਉਹ ਗੁਰੂ ਗ੍ਰੰਥ ਸਾਹਿਬ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਭੇਜ ਆਪਣੇ ਕਿਤੇ ਰੱਤੇ ਹੋਏ ਗੁਰਸਿੱਖ ਪਿਆਰੇ ਨੂੰ, ਜਿਹੜਾ ਮੈਨੂੰ ਅੱਜ ਤੇਰੇ ਸ਼ਬਦ ਦੀ ਸੋਝੀ ਦੇ ਦੇਵੇ। ਕਹਿੰਦੇ ਮੈਂ ਕਿਹਾ ਉਹ ਭਲਿਆ, ਆ ਰੱਬ ਨੇ ਪਿਆਸ ਹੀ ਤੈਨੂੰ ਇਸੇ, ਸਾਡੇ ਵਰਗਿਆਂ ਨੂੰ ਪਿਆਸ ਹੀ ਇਸੇ ਕਰਕੇ ਲਾਈ, ਤੇਰੇ ਵਰਗੇ ਦੇ ਅਸੀਂ ਦਰਸ਼ਨ ਕਰਨਾ ਹੈ। ਇਹ ਆ ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ, ਹੋਣ ਢੁੰਢੇਂਦੀ ਜੱਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਕਹਿੰਦੇ ਵਿਰਲੇ ਹੁੰਦੇ ਨੇ ਜਿਹੜੇ ਇਹੋ ਜਿਹੀ ਤੜਫ ਰੱਖਣ ਵਾਲੇ ਹੁੰਦੇ ਆ, ਤੇ ਜਿਹੜੇ ਤੜਫ ਰੱਖਦੇ ਨੇ ਮਾਲਕ ਉਹਨਾਂ ਦੀ ਤੜਫ ਜ਼ਰੂਰ ਪੂਰੀ ਕਰਦੇ ਨੇ। ਮਿੱਤਰ ਉਹ ਬਣਾਈਏ ਜਿਨ੍ਹਾਂ ਦੇ ਨਾਲ ਮਿਲ ਕੇ ਭੈੜੀ ਮੱਤ ਸਾਡੇ ਅੰਦਰੋਂ ਖਤਮ ਹੋਵੇ। ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਦੁਰਮਤ ਦਾ ਮਤਲਬ ਭੈੜੀ ਮੱਤ, ਮਿੱਤਰ ਅਸਾਡੜੇ ਸੇਈ, ਉਹ ਜੇ ਸਾਡੇ ਅਸਲੀ ਮਿੱਤਰ। ਹੋਣ ਢੁੰਢੇਂਦੀ ਜੱਗ ਸਬਾਇਆ, ਜਨ ਨਾਨਕ ਵਿਰਲੇ ਕੇ।